ਜਿਹੜੀ ਗੱਲ ਨਜ਼ਾਰਾ ਵੇਖੀ ਆਉਂਦਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ, ਮੈਨੂੰ ਥੋੜਾ ਹੋ ਗਿਆ ਹਨੇਰਾ ਤੇ ਬਾਈ ਬੜਾ ਚੋਣ ਲੱਗ ਪਿਆ ਸੀਗਾ ਜਾਦੂ ਆ ਕੇ। ਆ ਖੜਾ ਕਾਕਾ ਬਰਾੜ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਦੋ ਟਾਈਮ ਚਾਰ ਟਾਈਮ ਪੂਰੀ ਤਸੱਲੀ ਕਰਕੇ ਤੁਸੀਂ ਪਸ਼ੂ ਚੋ ਕੇ ਲਿਜਾਵੋ। ਜੇ ਤੁਹਾਨੂੰ ਪਸ਼ੂ ਜੱਜਦਾ ਚੰਗਾ ਲੱਗਦਾ ਵਾ, ਤੁਸੀਂ ਪਸ਼ੂ ਆਪਦੀ ਮਰਜ਼ੀ ਨਾਲ ਖਰੀਦ ਕੇ ਲਿਜਾ ਸਕਦੇ ਹੋ ਜੀ। ਅੱਜ ਦੀ ਵੀਡੀਓ 'ਚ ਬਾਈ ਕੋਲੇ ਚਾਰ ਨਗ ਵਿਕਾਊ ਆ ਕਾਕੇ ਕੋਲੇ, ਚਾਰੇ ਫੁੱਲ ਚੰਗੀਆਂ ਤੇ ਸੂਈਆਂ ਸਵਾਈਆਂ ਵਾ। ਦੁੱਧ ਦੀ ਇੱਕ ਦਾ ਵੇਖ ਹੀ ਲਿਆ ਵਾ, ਬਾਕੀ ਜਾਣਕਾਰੀ ਬਾਈ ਤੋਂ ਲਵਾਂਗੇ। ਤਿੰਨ ਆਹ ਅੰਦਰ ਵਹਿੜਾਂ ਖੜੀਆਂ ਵਾ ਤੇ ਦੋ ਇੱਕ ਆ ਵਹਿੜ ਬਾਹਰ ਖੜੀ ਹੈਗੀ, ਡੱਬੀ ਜ਼ਿਆਦਾ ਲੇਟ ਪੱਠੇ ਖਾਈ ਜਾਂਦੀ ਹੈਗੀ, ਬਾਹਰ ਕਿਣਮਣ ਕਿਣਮਣ ਹੋਈ ਜਾਂਦੀ, ਮੀਂਹ ਪਈ ਜਾਂਦਾ, ਤੁਸੀਂ ਵੇਖ ਸਕਦੇ ਹੋ ਜੀ।
ਹਾਂਜੀ, ਤੁਹਾਨੂੰ ਕੱਢ ਕੇ ਵਿਖਾਉਂਦੇ ਬਾਹਰ। ਹਾਂ,
ਆਹ ਵੇਖ ਲਓ ਤੁਸੀਂ ਵਹਿੜ, ਥਣ ਹਵਾਨਾ ਵੇਖ ਲਓ ਤੁਸੀਂ ਵਹਿੜ ਦਾ ਇਹਦਾ ਵੀ, ਆਹ ਵੇਖ ਲਓ ਤੁਸੀਂ ਆ ਐਟਰ ਕਾ ਗੋਹਾ ਕੋਈ ਮੋਕ ਵਾਲਾ ਪਾਉ ਨਹੀਂ ਇੱਥੇ।
ਗੋਹਾ ਵੀ ਕਿੱਡਾ ਕਰਦੀ ਐ ਟਰਕ ਦੱਸ ਵਿਖਾ ਜੇ ਵਪਾਰੀਆਂ ਦੀਆਂ ਮੋਕਾਂ ਮਾਰਦੀਆਂ ਹੁੰਦੀਆਂ।
ਹਾਂਜੀ ਲਓ ਦੋਸਤੋ, ਬਾਬਾ ਧੱਕੇ ਖਾਣੇ ਬਾਈ ਕਹਿੰਦਾ ਮੋਕਾ ਮਾਰ ਦੇਗਾ ਸਾਰੀਆਂ। ਆਹ ਵੇਖ ਲਓ ਬਾਲਣੀ ਤਾਂ ਦੀ ਕੱਢੀ ਪਈ ਆ, ਦੁੱਧ ਤੁਹਾਨੂੰ ਬਾਈ ਦੱਸੂਗਾ। ਆਜੋ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਚਾਰਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ।
ਠੀਕ ਆ ਬਾਈ, ਥੋੜਾ ਕਵੇਲਾ ਹੋ ਗਿਆ, ਮਾਫੀ ਚਾਹੁੰਦੇ ਆ ਕਿ ਹਨੇਰਾ ਹੋ ਗਿਆ ਜੀ, ਮੀਂਹ ਪਈ ਜਾਂਦਾ ਨਾ।
ਨਹੀਂ ਕੋਈ ਨਹੀਂ, ਚਲੋ ਕੋਈ ਕੰਮ ਧੰਦੇ ਦੇ ਵਿੱਚ ਹੋ ਹੀ ਜਾਂਦਾ ਬਾਈ, ਇੱਕ ਮੀਂਹ ਪਈ ਜਾਂਦਾ, ਚਲੋ ਮੀਂਹ ਵੀ ਵਾਸਤੇ ਸੋਹਣਾ ਪੈਂਦਾ, ਪਰਮਾਤਮਾ ਦੀ ਕਿਰਪਾ ਨਾਲ ਸੋਹਣਾ ਥੋੜਾ ਹੀ ਪਵੇ, ਹਰ ਬੰਦੇ ਨੂੰ ਤੰਦਰੁਸਤੀ ਬਖਸ਼ੇ।
ਹਾਂ ਹਾਂਜੀ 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 ਠੀਕ ਹੈ ਜੀ।
ਕਈ ਥਾਈਂ ਬਾਹਲਾ ਪੈ ਗਿਆ, ਬੰਦੇ ਬਹੁਤ ਪਰੇਸ਼ਾਨ ਹੈ।
ਹਾਂ ਹਾਂਜੀ ਹਾਂਜੀ
ਹਾਂ, ਬਹੁਤ ਦੁੱਖ ਦੀ ਘੜੀ ਨਹੀਂ ਬਾਈ ਵੇਖੀ ਜਾਂਦੀ।
ਸਹੀ ਗੱਲ ਆ ਬਾਈ। ਬਾਈ ਹਾਂਜੀ ਹਾਂਜੀ ਸਹੀ ਗੱਲ ਆ।
ਹਾਂ, ਹਰ ਬੰਦਾ ਖੁਸ਼ ਰਹੇ ਆਪਦੀ ਥਾਂ।
ਸਵੇਰੇ ਵੀਡੀਓ ਪਾਈ ਵੇਖੀਆਂ ਜਰਸੀਆਂ।
ਬਾਈ ਵੇਖਿਆ ਸਾਰੇ ਵੇਖੇ, ਦੋ ਸੀ ਹੋਰ ਉਹ ਵੇਖਿਆ
ਠੀਕ ਹੈ ਬਾਈ, ਇਹ ਤਾਂ ਸ਼ੁਰੂ ਇੱਕ ਨੰਬਰ ਤੋਂ ਬਾਈ।
ਬਾਈ ਜੀ। ਦੂਜੇ ਸੂਏ ਆ, ਸਾਨੂੰ ਪਹਿਲੇ ਸੂਏ ਕਹਿ ਕੇ ਦਿੱਤੀ ਹੈ, ਸਾਨੂੰ ਪਹਿਲੇ ਸੂਏ ਕਹਿ ਕੇ ਦਿੱਤੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਸੂਏ ਆ, ਦੁੱਧ 15 ਲੀਟਰ ਕੰਡਾ ਮਾਰ ਕੇ ਦਊਂਗਾ ਮੈਂ। ਜਿਹਦਾ ਕੋਈ ਦੂਰ ਬੈਠਾ ਰਿਸ਼ਤੇਦਾਰ, ਉਹਦਾ ਕੋਈ ਨੇੜੇ ਤੇੜੇ ਰਿਸ਼ਤੇਦਾਰ, ਕੋਈ ਯਾਰ ਦੋਸਤ, ਕੋਈ ਗਾਂਹ ਦੀਆਂ, ਉਹ ਬੰਦਾ ਭੇਜ ਕੇ ਆਪਦਾ ਦੋ ਡੰਗ ਚੋਲੇ।
ਹਾਂਜੀ ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ,
ਸਾਡੀ ਸਿਰ ਦੀ ਖਤਮ, ਤੁਹਾਡੀ ਖਤਮ, ਨਾ ਤੁਸੀਂ ਚੰਗੇ ਨਾ ਅਸੀਂ ਮਾੜੇ।
ਠੀਕ ਹੈ ਬਾਈ,
ਠੀਕ ਹੈ ਜੀ, ਅਸੀਂ ਤੁਹਾਨੂੰ ਸੋਨਾ ਦੇਣਾ, ਸੋਨਾ ਲੈਣਾ ਬਾਈ।
ਠੀਕ ਹੈ ਬਾਈ, ਠੀਕ ਹੈ ਜੀ,
ਗੱਤਕ ਦੀ ਵਹਿੜ ਹੈ ਤੇ ਜਦੋਂ ਮਰਜ਼ੀ ਆ ਤਾਂ 7.5 ਕਿਲੋ ਡੰਗ ਦਾ ਚੋਲੋ, ਜਿਹਦਾ ਮੁੱਲ 43,000 ਰੁਪਈਆ ਹੈ।
ਠੀਕ ਹੈ ਬਾਈ, ਠੀਕ ਆ। ਵਿੱਚੋਂ ਕੋਈ ਛੋਟ ਛੱਪਾ?
ਛੋਟ ਚੱਪਾ ਹੋ ਜੂ ਕੋਈ 150 ਰੁਪਈਆ ਬਾਈ, ਕਿਉਂ ਪਸ਼ੂ ਮਹਿੰਗੇ ਆ ਭਰਾਵੋ, ਪਸ਼ੂ ਨਹੀਂ ਮਿਲਦੇ।
ਠੀਕ ਆ ਬਾਈ, ਠੀਕ ਹੈ ਜੀ।
ਇਹ ਤਾਂ ਹੈ ਨਹੀਂ ਆਪਾਂ ਗੱਡੀ ਚੱਕੀ ਤੇ ਪਿੰਡਾਂ 'ਚ ਮੈਂ ਭਾਲ ਲਾਂਗੇ, ਦੋ ਤਿੰਨ ਗਾਈਆਂ ਭਾਲ ਲਾਂਗੇ, ਉਹ ਗੱਲ ਤੁਸੀਂ ਵਾਕਾ ਪੜ ਦਿਓ।
ਹਾਂਜੀ ਠੀਕ ਆ ਬਾਈ, ਠੀਕ ਆ।
ਹਾਂਜੀ,
ਲਓ ਦੋਸਤੋ, ਬਾਈ ਕਹਿੰਦਾ ਆਪਣੇ ਪਹਿਲਾਂ ਦੱਸੋ ਦੱਸ ਕੇ ਦਿੱਤੀ ਹੈਗੀ, ਤੁਸੀਂ ਦੂਜਾ ਮੰਨ ਲਿਓ। ਤਾਂ ਥੱਲੇ 15 ਕਿਲੋ ਕੰਡੇ ਵਾਲਾ ਵਾ, 7.5 ਕਿਲੋ ਸੁਬਾਹ ਚੋਲੇ, 7.5 ਕਿਲੋ ਸ਼ਾਮ ਨੂੰ ਚੋਲੇ ਤੁਸੀਂ। ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਪ੍ਰਿੰਟ ਪ੍ਰੁੰਟ ਵੱਛੀ ਦਾ ਬਹੁਤ ਚੰਗਾ ਵਾ, ਮੁੱਲ ਜਮਾਂ ਜਾਇਜ਼ 43,000 ਰੁਪਈਆ। ਆਹ ਤੁਹਾਨੂੰ ਤੇ ਦੋ ਨੰਬਰ ਤੇ ਜੀ ਬਾਈ ਚੋਈ ਜਦੋਂ ਚੋਈ ਜਾਂਦਾ ਸੀਗਾ।
ਆਹ ਤਾਂ ਤੁਸੀਂ ਵੇਖ ਹੀ ਲਈ ਹੁਣ ਬਾਈ, ਆਹ ਤਾਂ ਮੇਰਾ ਬਾਈ ਜਾਦੂ ਚੋਕ ਗਿਆ ਜਿਹਨਾਂ ਮੈਂ ਲਿਆਉਣਾ ਕਹਿਣਾ ਜਾਦੂ ਨਾ, ਇਹ ਤੁਸੀਂ ਵੇਖ ਹੀ ਲਿਆ, ਮੇਰੇ ਭੈਣ ਭਰਾਵਾਂ ਨੇ ਸਵੇਰੇ ਵੇਖ ਹੀ ਲਿਆ।
ਹਾਂ ਚੋ ਕੇ ਹਟਿਆ ਬਾਈ ਹੁਣੇ ਹੀ। ਠੀਕ ਆ ਬਾਈ। ਹਾਂਜੀ ਹਾਂਜੀ
ਦਿਨ ਤਰੀਕ ਵੀ ਨਹੀਂ ਬੋਲਦੀ ਪੰਜਾਬੀ 'ਚ।
ਹਾਂਜੀ। ਅੱਜ ਦੋਸਤੋ ਤਰੀਕ ਹੈਗੀ ਆ।
ਇੱਕ ਨਾ ਇੱਕ ਮਿੰਟ ਬਈ, ਮੇਰੇ ਭੈਣ ਭਰਾ ਕਈਆਂ ਪਿੰਡਾਂ ਤੋਂ ਆਉਂਦਾ ਵੀ ਸੋ ਤੁਹਾਡੇ ਮਤਲਬ ਕਿ ਵੀਡੀਓ ਨੇ ਅੰਗਰੇਜ਼ੀ ਕਰਦੀ, ਭਰਾਵੋ ਵੀਡੀਓ ਨਹੀਂ ਕੀਤੀ, ਹੱਥ ਮਾਰ ਕੇ ਮਾਫੀ ਚਾਹੁੰਦਾ।
ਉਹ ਆਪਦੇ ਵੀ YouTube ਵੱਲੋਂ ਆ।
ਉਹ YouTube ਵੱਲੋਂ ਆ ਜਿਹੜੀ ਅੰਗਰੇਜ਼ੀ ਕੀਤੀ, ਕਈ ਪਿੰਡੀ ਅੰਗਰੇਜ਼ੀ ਵੀਡੀਓ ਜਾਵੜੀ ਮੇਰੀ, ਮੈਨੂੰ ਘੱਟੋ ਘੱਟ ਕੀ ਬਾਹਲੇ ਨਹੀਂ ਜਿਹੜੀ 30-40 ਫੋਨ ਹੈ ਅੰਗਰੇਜ਼ੀ ਦੇ, ਉਹ ਇਹ ਨਹੀਂ ਕਰ ਸਕਦਾ, ਨਾ ਇਹਨੂੰ ਲੋੜ ਹੈ।
ਹਾਂ, ਉਹ ਪਤਾ ਕੀ ਗੱਲ ਆ ਬਾਈ, ਉਹ ਗੱਲ ਮੈਂ ਕਲੀਅਰ ਕਰਦਾ ਬਾਈ।
ਹਾਂਜੀ ਦੱਸੋ ਜੀ।
ਉਹ ਬਾਈ YouTube ਵੱਲੋਂ ਕਈਆਂ ਫੋਨਾਂ ਤੇ ਅੰਗਰੇਜ਼ੀ ਕਰ ਦਿੰਦਾ ਉਹ, ਕਈਆਂ ਆਪਾਂ ਹੈਡ ਲੈਂਦੇ ਪੰਜਾਬੀ 'ਚ ਆਪਾਂ ਲਿਖਦੇ ਆ, ਉਹ ਬਾਈ YouTube ਵੱਲੋਂ ਵਰਜਨ ਹੀ ਉਹਦਾ ਹੋਇਆ ਵਾ ਆਟੋਮੈਟਿਕ ਹੀ ਆ ਉਹ।
ਹਾਂ ਹਾਂ, ਕਾਹਤੋਂ ਕਰਦੇ ਹੋ, ਕਾਹਤੋਂ ਕਰਦੇ ਜੀ?
ਜਦੋਂ ਆਪਾਂ ਸੈਟਿੰਗ ਕੱਢਾਂਗੇ ਫੋਨ ਦੀ, ਜਦੋਂ ਆਪਾਂ ਕੁਆਲਿਟੀ ਡਾਊਨ ਜਿਹੜੇ ਪੜ੍ਹੇ ਲਿਖੇ ਨੂੰ ਪਤਾ ਹੁੰਦਾ ਵਾ, ਜਦੋਂ ਆਪਾਂ ਸੈਟਿੰਗ ਨੱਪਾਂਗੇ YouTube video ਵੇਖਦੇ ਹੁੰਦੇ ਥੱਲੇ ਕੁਆਲਿਟੀ ਲੈ ਕੇ ਆਉਂਦਾ, ਉੱਥੋਂ ਬੰਦਾ ਚੇਂਜ ਕਰ ਲੇ, ਪੰਜਾਬੀ ਕਰ ਲੇ ਉੱਥੇ।
ਆਟੋਮੈਟਿਕ ਹੀ ਹੈ। ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ, ਉਹ ਕਈਆਂ ਵੀਰਾਂ ਨੂੰ ਬਾਈ ਮੈਨੂੰ ਬਹੁਤ ਆਏ ਅੱਜ ਉਹਦੇ।
ਉਹ ਨਾ ਮੈਨੂੰ ਇੰਨੇ ਭੈਣ ਭਰਾਵਾਂ ਦੇ ਫੋਨ ਆਈ ਜਾਂਦੇ ਹੁੰਦੇ, ਬਾਈ ਤੇਰੀ ਵੀਡੀਓ ਅੰਗਰੇਜ਼ੀ ਦੇ ਵਿੱਚ ਕਿਉਂ?
ਉਹ ਨਹੀਂ ਅੰਗਰੇਜ਼ੀ ਨਾਲ ਆਪਾਂ ਨੂੰ ਅੰਗਰੇਜ਼ੀ ਕਿੱਥੇ ਆਉਂਦੀ ਆ ਨਾ ਆਪਾਂ ਨੂੰ।
ਮੈਂ ਕਿਹਾ ਇਹ ਤਾਂ ਪੰਜਾਬੀ 'ਚ ਪਾਉਣਾ ਸਾਡਾ ਬੰਦਾ ਸਹੀ ਹੈ, ਸਾਨੂੰ ਅੰਗਰੇਜ਼ੀ 'ਚ ਨਾ ਆਉਂਦੀ ਹੈ, ਨਾ ਹੀ ਪੜ੍ਹੇ ਨਹੀਂ ਅੰਗਰੇਜ਼ੀਆਂ, ਅਸੀਂ ਸਿੱਧੇ ਸਿੱਧੇ ਜੱਟ ਹੈ।
ਹਾਂਜੀ ਹਾਂਜੀ ਬਾਈ, ਉਹ ਨਾ ਆਪਾਂ ਫੇਸਬੁੱਕ ਤੇ KIRAT DAIRY FARM channel ਦੇ ਨਾਲ ਵੀਡੀਓ ਪਾਵਾਂਗੇ, ਉੱਥੇ ਪੰਜਾਬੀ 'ਚ ਚੱਲਦੀ ਆ, ਸ਼ਾਰਟ ਪੰਜਾਬੀ ਚੱਲਦਾ ਵਾ।
ਹਾਂਜੀ, ਡੇਅਰੀ KIRAT FARM ਜਦੋਂ ਮਰਜ਼ੀ YouTube ਤੇ ਤੁਸੀਂ ਕੱਢੋ।
ਬਾਕੀ ਜੇ ਕਿਸੇ ਵੀਰ ਨੇ ਕੋਈ ਵੀਡੀਓ ਲੈਣੀ ਬਰਾੜ ਸਾਹਿਬ ਦੀ, ਮੇਰੇ ਨਾਲ ਕਨੈਕਟ ਕਰ ਲਓ। ਮੇਰਾ ਨੰਬਰ 98783 93488 ਆ।
ਹਾਂ, ਨਹੀਂ ਤੁਹਾਨੂੰ ਪਤਾ ਵੀਡੀਓ ਨੂੰ ਪੁੱਛ ਲਿਆ ਕਰੋ ਮੇਰਾ ਐਡਰੈਸ ਵੀ ਬਾਈ ਕਿਵੇਂ ਹੈ ਤੇ ਕੀ ਗੱਲਬਾਤ ਕੀ ਨਹੀਂ।
ਤੁਹਾਨੂੰ ਮੈਂ ਤਾਂ ਸ਼ਾਰਟ ਪਾ ਦੂੰਗਾ ਵੀਡੀਓ ਦਾ, ਉਹ 'ਚ ਕਲੀਅਰ ਹੋਊਗੀ। ਹਾਂਜੀ ਹਾਂਜੀ ਹਾਂ ਹਾਂ, ਨਹੀਂ ਬਾਈ ਨਾਲ ਗੱਲਬਾਤ ਕਰੋ ਤੁਸੀਂ, ਕਲੀਅਰ ਕਰ ਲਿਆ ਕਰੋ ਜੀ।
ਇਹ ਦਵਾਂਗੇ ਬਾਈ 32,000 ਰੁਪਏ ਦੀ ਵੈੜ, 10 ਕਿਲੋ 5-5 ਕਿਲੋ ਡੰਗ ਦਾ ਦੁੱਧ ਹੈ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ, ਠੀਕ ਆ ਜੀ, ਠੀਕ ਆ ਬਾਈ।
ਠੀਕ ਹੈ ਜੀ, ਦੁੱਧ ਮੈਂ ਵਰਗਾ, ਦਹੀਂ ਲੱਸੀ ਬਣਾਓ ਤੇ ਟੌਰ ਨਾ ਖਾਓ। ਹਾਂਜੀ
ਨਿੱਗਰ ਨੁੱਗਰ ਬਹੁਤ ਆ, ਮੱਝਾਂ ਵਰਗੀ ਗਾਂ।
ਬਾਈ, ਮੱਝ ਲੈ ਲਈ ਸਮਝ ਲਾ, 32,000 ਦੀ ਮਿਲੂਗੀ,
ਹਾਂ, ਮੱਝਾਂ ਵਰਗੀ ਮੱਝ ਰਸਾਂ ਸੱਤ ਇਹ 34,000 32,000 ਦੀ ਮਿਲੂਗੀ। ਚਾਰ ਹੀ ਥਣ ਇਹਦੇ ਆ, ਕੋਈ ਫੋੜ ਛਾਂਗ ਨਹੀਂ ਕੀਤੀ, ਵੇਖ ਸਕਦੇ ਹੋ। ਇਹ ਹੁਣ ਚੋਈ ਹੋਈ ਆ, ਸੋਹਣਾ ਥਣ ਹਵਾਨਾ ਵਾ।
ਤੁਹਾਡੇ ਸਾਹਮਣੇ ਕੋਈ ਹੈ।
ਹਾਂ, ਅੱਜ 24 ਤਰੀਕ 8ਵਾਂ ਮਹੀਨਾ 2025, ਦਿਨ ਐਤਵਾਰ ਦਾ ਵਾ। ਇਹ ਸਵੇਰ 7 ਵਜੇ ਵੀਡੀਓ ਚੱਲਣੀ ਹੈਗੀ।
ਇਹ ਕੱਲ੍ਹ ਦਾ ਦਿਨ ਦੱਸ ਬਾਈ,
ਹਾਂ, ਕੱਲ ਨੂੰ ਮੰਗਲਵਾਰ ਸੋਮਵਾਰ ਵੀਡੀਓ ਚੱਲਣੀ ਹੈ 25 ਤਰੀਕ ਨੂੰ, ਸੋਮਵਾਰ
ਸੋਮਵਾਰ ਦਿਨ, ਦਿਨ 25, ਤਰੀਕ 25, ਦਿਨ ਸੋਮਵਾਰ ਕੱਲ੍ਹ ਨੂੰ ਚੱਲੂਗੀ।
ਦਿਨ ਸੋਮਵਾਰ। ਹਾਂਜੀ ਬਾਈ,
ਮੇਰੇ ਭੈਣ ਭਰਾ ਕਈ ਬੰਦੇ ਬਹੁਤ ਅਨਪੜ੍ਹ ਬੰਦੇ ਵਿਚਾਰੇ ਨਹੀਂ ਪਤਾ ਲੱਗਦਾ, ਤੁਸੀਂ ਬਾਈ ਤਰੀਕ ਵੇਖ ਲਿਆ ਕਰੋ, ਪੰਜਾਬੀ 'ਚ ਵੀ ਲਿਖ ਕੇ ਦਿਆ ਕਰਾਂਗੇ।
ਉਹ ਆਪਾਂ ਉੱਤੇ ਸੈਟਿੰਗ ਵੀ ਲਾ ਦਿਆਂਗੇ। ਹਾਂਜੀ ਠੀਕ ਆ ਬਾਈ, ਇਹਦੇ ਲਾ ਦੀ ਬਾਈ।
ਹਾਂਜੀ ਬਾਈ, ਠੰਡੀ ਸੀਲ ਹੈ, 14 ਲੀਟਰ ਦੁੱਧ ਹੈ।
ਹਾਂਜੀ ਬਾਈ, ਠੀਕ ਆ, ਠੀਕ ਆ ਜੀ।
ਅਸੀਂ ਜਿੰਨਾ ਬੰਦੇ ਨੂੰ ਦਿੱਤੀ ਹੈ ਵੀਡੀਓ ਬਣਾ ਕੇ ਤੇ ਨਾਂ ਲੈ ਕੇ ਉਹਨਾਂ ਨੂੰ ਮੇਰਾ ਨਾਂ ਪੁੱਛ, ਉਹਨਾਂ ਦਾ ਨਾਮ ਮੇਰੇ ਕੋਲ ਨੰਬਰ ਨੇ ਉਠੋ ਵੀ ਬਾਈ ਜਿੰਨਾ ਤੁਹਾਨੂੰ ਦੁੱਧ ਬਣਾ ਕੇ ਦਿੱਤਾ ਸਹੀ ਉਤਰਦੇ ਕਿ ਨਹੀਂ ਉਤਰਦੇ।
ਹਾਂਜੀ ਠੀਕ ਆ ਬਾਈ, ਠੀਕ ਆ ਜੀ।
14 ਲੀਟਰ ਆ ਬਾਈ, ਇਹ 41,000 ਦੇਊਂਗਾ, 40 ਦੇ ਇੱਕ।
ਕੱਲ੍ਹ ਨੂੰ ਠੀਕ, ਠੀਕ ਆ ਜੀ, ਠੀਕ ਆ ਬਾਈ। ਕੱਲ੍ਹ ਨੂੰ ਜੇ ਕੋਈ ਵੀਰ ਆ ਕੇ ਮੇਰੇ ਕੋਲ ਟਾਈਮ ਹੋਇਆ, ਆਪਾਂ ਚਵਾ ਕੇ ਵੀਡੀਓ ਪਾਵਾਂਗੇ।
ਹਾਂ, ਇਹ ਮੈਂ ਹੀ ਆ, ਮੱਝਾਂ ਮੱਝਾਂ ਮੁੱਝਾਂ ਤਾਂ ਘਰ ਗਈਆਂ, ਮੱਝ ਦਾ ਦੁੱਧ ਆ ਬਈ ਇਹਦਾ।
ਠੀਕ ਆ। ਲਓ, ਸੋਹਣਾ ਥਣ ਹਵਾਨਾ ਵਾ, ਚਾਰ ਹੀ ਥਣ ਇਹਦੇ ਆ, ਕੋਈ ਫੂਟ ਛਾਂਗ ਨਹੀਂ ਗੀ।
ਹਾਂ ਹਾਂ,
ਆਹ ਮਾੜੀ ਜੀ ਆ ਦਾਣਾ ਜਿਹਾ ਉਹੀ ਆ ਜਾਂਦਾ ਵਾ। ਠੰਡੀ ਸਹੀ ਨੇ ਕਿ ਮੈਂ ਹੱਥ ਲਾਈ ਨਾ ਭੋਰਾ ਵੀ ਨਹੀਂ ਕਰਦੀ, ਜਮਾ ਮੱਝਾਂ ਵਰਗੇ ਮੋਟੇ ਮੋਟੇ ਥਣ ਆ ਚਾਰ, ਤੁਸੀਂ ਵੇਖ ਸਕਦੇ ਹੋ ਜੀ।
ਜਮਾ ਨਹੀਂ ਹਿਲਦੀ ਬਾਈ।
ਮੁੱਲ ਜਿਹਦਾ 41,000 ਰੁਪਈਆ, ਵਿੱਚੋਂ ਕਿ ਤੁਹਾਡਾ ਮਾਣ ਤਾਣ ਤੁਹਾਡਾ ਜ਼ਰੂਰ ਕਰ ਦੂਗਾ ਬਾਈ। ਜਦੋਂ ਤੁਸੀਂ ਚੁਣਾ ਦੋ ਟਾਈਮ ਤੇ ਪੈਸੇ ਤੁਸੀਂ ਬਾਈ ਨੂੰ ਦੇ ਦਿੰਦੇ ਆਗੇ। ਸੋਹਣਾ ਥਣ ਹਵਾਨਾ ਵਾ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ, ਕਰਾਓ ਸੰਗਾ ਜਦੋਂ ਚਿੱਟਾ ਮੱਝਾਂ ਵਰਗਾ। ਇੱਕ 4 ਨੰਬਰ ਤੇ ਆਇਆ ਬਾਈ।
4 ਨੰਬਰ ਦਾ ਬਾਈ ਕੀ ਪੁੱਛਣਾ ਯਾਰ, ਕਾਹਨੂੰ ਪੁੱਛਦਾ ਤੂੰ?
ਹਾਂਜੀ, ਹਵਾਨਾ ਬਹੁਤ ਚੰਗਾ।
ਹਵਾਨਾ ਬਾਈ ਚੋਈ ਹੈ।
ਹਾਂਜੀ, ਅੱਛਾ ਅੱਛਾ ਜੀ, ਹਾਂਜੀ ਬਾਈ।
ਹਾਂਜੀ, ਬਾਈ ਉਹ ਆ ਗੱਲ, ਚਲੋ ਜੋ ਸਾਨੂੰ ਭੈਣ ਭਰਾ ਕਹਿੰਦੇ ਇਹ ਤੇ ਝੂਠ ਨਹੀਂ ਮਾਰਨਾ, ਇਹ ਤਾਂ ਮੈਂ ਇਹੀ ਵੀਡੀਓ ਤੇ ਬੋਲ ਦਿੰਦੇ ਆ।
ਆ ਓਏ ਆ ਜਿਹੜਾ ਸੂ ਦੱਸਿਆ ਆਪਾਂ ਦੱਸ ਦੇਣਾ।
ਹੁਣ ਇਹਨੂੰ ਉਹਨਾਂ ਨੇ ਕਿਹਾ ਵੀ 2 ਮਹੀਨੇ ਹੋ ਗਏ ਸੂਈ ਨੂੰ, ਦੁੱਧ ਬਾਈ 11 ਲੀਟਰ ਹੈ, 5.5 ਲੀਟਰ ਤੱਕ ਦਾ, ਜਿਹਦਾ ਮੁੱਲ 34,000 ਰੁਪਈਆ ਹੈ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ।
ਪ੍ਰੋਪਰ ਦਿਨ ਤੁਹਾਨੂੰ ਤੋੜ ਕੇ ਵਿਖਾਉਂਦੇ, ਕੜਮਣ ਕੜਮਣ ਹੋਈ ਜਾਂਦੀ ਹੈ।
ਠੀਕ ਆ, ਠੀਕ ਆ ਜੀ।
ਹਾਂਜੀ, ਵਿਖਾਓ ਜੀ,
ਲਓ ਦੋਸਤੋ, ਪ੍ਰਿੰਟ ਵੱਛੀ ਦਾ ਬਹੁਤ ਚੰਗਾ ਤੇ ਵੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਲਓ, ਖੜੀ ਗਾਲਾ ਕਰੀ ਜਾਂਦੀ ਹੈਗੀ। ਸੋਹਣਾ ਥਣਾਂ ਦਾ ਸਾਈਜ਼ ਆ, ਚਾਰ ਹੀ ਥਣ ਇਹਦੇ ਆ, ਫੋੜ ਨਹੀਂ ਕੋਈ ਛਾਂਗ ਨਹੀਂ ਗੀ, ਸੋਹਣੀ ਵਹਿੜ ਆ ਤੇ ਵੇਖ ਸਕਦੇ ਹੋ ਜੀ। ਮੁੱਲ ਜੀ ਦਾ 34,000 ਰੁਪਈਆ, 11 ਕਿਲੋ ਤੁਸੀਂ ਚੋ ਕੇ ਲੈਣਾ, 5.5 ਕਿਲੋ ਇੱਕ ਡੰਗ ਦਾ, 5.5 ਕਿਲੋ ਸਵੇਰੇ। ਜੇ ਕੋਈ ਸ਼ੱਕ ਹੋਇਆ ਤਾਂ ਬੰਦਾ ਇੱਕ ਟਾਈਮ ਹੋਰ ਚੋ ਕੇ ਲੈ ਜਾਵੇ ਆਪਦੀ। ਅੱਜ ਦੀ ਵੀਡੀਓ 'ਚ ਬਹੁਤ ਚੰਗੇ ਬਾਈ ਕੋਲੇ ਚਾਰ ਨਗ ਸੀ, ਦੋ ਚ ਵੱਡੀਆਂ ਵਹਿੜਾਂ 15-15 ਕਿਲੋ ਵਾਲੀਆਂ ਆ। ਬਾਈ ਹੁਣ ਜਦੋਂ ਚੋਣ ਵੀ ਲੱਗ ਪਿਆ ਇਸ ਵਹਿੜ ਨੂੰ, ਜੇ ਹੁਣ ਵੀਡੀਓ ਚੋਣ ਦੀ ਵੀਡੀਓ ਬਣਾਈਏ ਤਾਂ ਵੀਡੀਓ ਲੰਮੀ ਬਾਹਲੀ ਹੋ ਜਾਣੀ ਹੈਗੀ, ਪਰ ਬਾਕੀ ਜੋ ਸੂਏ ਸੋਏ ਨਾਗ ਇਹ ਚ ਵਹਿਮ ਵੀ ਕਾ ਤੁਸੀਂ ਚੋ ਕੇ ਲੈ ਲੈਣੀ ਆ ਬਾਈ ਦੇ ਘਰੋਂ।
ਆਹ ਵਿਖਾ ਦੇ ਯਾਰ, ਤੇ ਲੰਮਾ ਹੋ ਜਾਂਦਾ।
ਅੱਜ ਦੀ ਵੀਡੀਓ ਵਿੱਚ ਬਾਈ ਦੇ।
ਜਦੋਂ ਆਪਾਂ ਵੀਰੇ ਚਵਾ ਕੇ ਦੇਵਾਂਗੇ, ਗਾਰੰਟੀ ਲੈ ਕੇ ਦੇਵਾਂਗੇ।
ਠੀਕ ਆ ਬਾਈ।
ਆਪਣੇ ਜਿਹੜੇ ਬੰਦਾ ਕੋਈ ਦੂਰ ਦਰੇਡੇ ਬੈਠਾ, ਮੇਰਾ ਭੈਣ ਭਰਾ ਕੋਈ ਨੇੜੇ ਬੈਠਾ ਬੰਦਾ, ਕੋਈ ਯਾਰ ਦੋਸਤ ਰਿਸ਼ਤੇਦਾਰ ਹੁੰਦੇ ਆ ਗਲੀ ਸੰਗਲੀ ਗਾਂਢੀਆਂ, ਉਹਨਾਂ ਨੂੰ ਚਵਾ ਲੈਣਾ।
ਹਾਂਜੀ। ਠੀਕ ਆ ਬਾਈ। ਹਾਂਜੀ ਹਾਂਜੀ।
ਅਸੀਂ ਆਪਣੀ ਟੈਨਸ਼ਨ ਖਤਮ ਹੋ ਜੇ, ਦੋ ਡੰਗ ਚਵਾ, ਕਿਉਂ ਆਪਣੀ ਸਿਰਦਰਦੀ ਖਤਮ, ਉਹਨਾਂ ਦੀ ਖਤਮ।
ਠੀਕ ਆ ਬਾਈ। ਠੀਕ ਆ ਬਾਈ।
ਜੇ ਚੈੱਕ ਚੈੱਕ ਪਾ ਮਤਲਬ ਗੱਭਣ ਲੈਂਦੇ ਆ, ਡਾਕਟਰ ਨੂੰ ਸੱਦ ਕੇ ਜਿਹੜੇ ਮਰਜ਼ੀ ਨੂੰ ਹੱਥ ਪਵਾ ਕੇ ਲੈਣਾ।
ਠੀਕ ਆ ਬਾਈ।
ਬਾਈ ਧੋਖਾ ਨਾ ਖਾਇਆ ਕਰੋ, ਪੈਸਾ ਬਹੁਤ ਔਖਾ ਬਣਦਾ। ਤੇ ਜਿਹੜੇ ਮੇਰੇ ਭੈਣ ਭਰਾ ਨੇ ਪਸ਼ੂ ਵੇਚਣਾ ਹੁੰਦਾ, ਦੁੱਧ ਵਾਲਾ ਪਸ਼ੂ, ਉਹਦਾ ਬਾਈ ਸਾਨੂੰ ਵੀਡੀਓ ਪਾਇਆ 9814728931 ਤੇ ਵਾਇਰਲ ਕਰਿਆ ਕਰੋ।
ਸਹੀ ਗੱਲ ਆ ਬਾਈ। ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਠੀਕ ਹੈ ਜੀ।
ਨਾਲ ਨਾਲ ਗੱਡੀ ਆਊ, ਇਹ ਨਹੀਂ ਮਾਂ ਮਤਲਬ ਕਿ ਜਾਇਜ਼ ਰੇਟ ਜਿਹੜਾ ਮਾਰਕੀਟ ਚੱਲਦਾ। ਜੇ 50,000 ਦੀ ਹੈ ਤੇ ਸਾਨੂੰ 48 ਦੇ ਦਿਆ ਕਰੋ, 2000 ਰੁਪਏ ਛੱਡ ਦਿਆ ਕਰੋ।
ਠੀਕ ਆ ਬਾਈ।
ਕਿਉਂ ਗੱਡੀ ਦਾ ਖਰਚਾ ਆਪਦੀ ਭਕਾਈ।
ਠੀਕ ਹੈ ਜੀ। ਹਾਂਜੀ। ਠੀਕ ਆ ਬਾਈ।
ਇੰਨਾ ਕੀ ਫਾਇਦਾ ਜਿੱਦ ਕਹਿੰਦਾ ਕਿਤੇ ਕਾਰਾਂ ਲੈ ਲਾਂਗੇ, ਫਾਰਚੂਨਰ ਇਹਨਾਂ ਚੋਂ, ਇਹਦਾ ਭੁੱਲ ਜਾਓ ਤੁਸੀਂ, ਜਾਂ ਕਿੱਲਾ ਪੈਲੀ ਦਾ ਜਾਂ ਕਿਤੇ ਮਕਾਨ ਲੈ ਲਾਂਗੇ, ਭੁੱਲ ਜਾਓ ਭਰਾਵੋ, ਇਹਦਾ ਜੇਬ ਖਰਚਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਇਹਦਾ ਇੰਨੀ ਭਕਾਈ ਕਰਕੇ ਜੇ ਦੋ ਮਰ ਗਈਆਂ ਤੇ ਕੱਪੜੇ ਲੈ ਗਏ।
ਠੀਕ ਹੈ। ਠੀਕ ਹੈ ਜੀ।
ਅਤੇ ਭੈੜੀ ਬਹੁਤ ਹੈ ਲੈਣ ਇਹ, ਤੇ ਨਹੀਂ ਤਾਂ ਤੁਸੀਂ ਕਰਕੇ ਵੇਖ ਲਓ, ਜਿਹੜੇ ਬੰਦੇ ਵਹਿਮ ਕੱਢ ਲਓ ਬਾਈ।
ਠੀਕ ਹੈ ਬਾਈ। ਠੀਕ ਹੈ ਜੀ। ਆ ਬਾਈ ਧਾਰਾ ਚ ਮਾਰਦੀ ਆ ਮੂਹਰ ਆ ਦੋਸਤੋ, ਮਗਸਾਂ ਧਾਰਾ ਮਾਰੀਆਂ ਜਾਦੂ ਬਾਈ ਮੂਹਰ ਚ ਮਾਰਦੀ।
ਵਿਖਾਈ ਧਾਰ ਤੈਨੂੰ ਪੱਤਰਕਾਰ
ਹਾਂ, ਆ ਦੇਖੋ ਦੋਸਤੋ, ਬਾਕੀ ਥਣ ਭੂਰ ਛਿੱਟਾ ਆ, ਉਹ ਤੁਸੀਂ ਆ ਕੇ ਚੋ ਲੈਣੀਆਂ ਹੈਗੀਆਂ।
ਸਾਡਾ ਪ੍ਰਾਹੁਣਾ
ਅੱਜ ਦੇ ਬਹੁਤ ਚੰਗੇ ਬਾਈ ਦੇ ਚਾਰ ਨਗ ਸੀ, ਚਾਰਾਂ ਆਪਾਂ ਜਾਣ ਕੇ ਲੈਤੀ ਆ ਤੁਹਾਨੂੰ। ਇੱਕ ਨੰਬਰ ਦੁੱਧ 15 ਕਿਲੋ, ਮੁੱਲ ਸਿਰਫ 43,000 ਰੁਪਈਆ।
ਤੇਰੇ ਗੁਣੀ ਨੂੰ।
ਦੋ ਨੰਬਰ ਦੇ 10 11 ਕਿਲੋ ਦੁੱਧ, ਮੁੱਲ ਸਿਰਫ 32,000 ਰੁਪਈਆ। ਜਦੋਂ 14 ਕਿਲੋ ਕੰਡੇ ਵਾਲਾ, ਮੁੱਲ 40,000 ਰੁਪਈਆ, 41,000 ਸੌਰੀ। ਚਾਰ ਨੰਬਰ ਦੇ ਦੁੱਧ 11 ਕਿਲੋ, ਮੁੱਲ ਸਿਰਫ ਇਹਦਾ 34,000 ਰੁਪਈਆ। ਜਿਹਦੇ ਪਸੰਦ ਆਏ ਬਾਈ ਨਾਲ ਨੰਬਰ ਸਕਰੀਨ ਤੇ। ਸਾਰਿਆਂ ਜੀ ਦਾ ਧੰਨਵਾਦ ਜੀ।